ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਬਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਚਾਰ ਪਸ਼ੂ ਦਿਖਾਵਾਂਗੇ, ਇੱਕ ਤੋਕੜ ਗੱਬਣ ਵੱਛੀ ਦਿਖਾਵਾਂਗੇ, ਦੋ ਤਾਜ਼ੀਆਂ ਸੂਈਆਂ ਤੇ ਇੱਕ ਗੱਬਣ ਮੱਝ ਦਿਖਾਵਾਂਗੇ। ਤੇ ਇੱਕ ਮੱਝ ਜਿਹੜੀ ਆ ਇੱਕ ਨੰਬਰ ਤੇ ਦਿਖਾਵਾਂਗੇ ਨਾ ਗਰੀ, ਅਸਲ 'ਚ ਆਪਾਂ ਜਿਵੇਂ ਕਹਿੰਦੇ ਨਾ ਟਰੱਕ ਜਿੱਡੀ ਝੋਟੀ, ਉਹ ਕੰਮ ਹੀ ਆ ਵੀ ਟਰੱਕ ਜਿੱਡੀ ਆ ਦਿਖਾਵਾਂਗੇ, ਬਾਹਲੀ ਵੱਡੀ ਝੋਟੀ ਆ। ਬਾਕੀ ਗੱਲਬਾਤ ਰਾਜੇ ਨਾਲ ਕਰਾ ਦਾਂਗੇ, ਜਿਹੜਾ ਰੇਟ ਆ ਰੇਟ ਵੀ ਵੀਡੀਓ 'ਚ ਕਰਾ ਦਾਂਗੇ। ਤੇ ਬਾਕੀ ਜਿਹੜਾ ਝੋਟੀ ਕੋਲੇ ਬੌਲਾ, ਬੌਲਾ ਵੀ ਝੋਟੀ ਕੋਲੇ ਚੰਗਾ ਤਿਆਰੀ ਦਾ, ਕੰਡੇ ਤੋਲਣ ਵਾਲਾ, ਤਕਰੀਬਨ ਚੌਦਾਂ ਪੰਦਰਾਂ ਕਿਲੋ ਬੌਲਾ ਬਾਈ ਕਹਿੰਦਾ ਛੇਵੇਂ ਦਿਨ ਹਾਜ਼ਰ ਹੈ। ਬਾਕੀ ਬਾਈ ਦੱਸੂਗਾ ਡਿਟੇਲ ਸਾਰੀ। ਆ ਜਾ ਰਾਜੇ,
ਹੋਰ ਵੀਰੇ ਗੁਰੀ sat shri Akal ਸਾਰੇ ਭੈਣ ਭਰਾਵਾਂ ਨੂੰ, ਸਾਰੇ ਚੜ੍ਹਦੀ ਕਲਾ ਚ ਰਹਿਣ ਜੀ, ਪਰਮਾਤਮਾ ਸੁੱਖ ਕਰਨ।
ਛੱਡ ਵੀ ਕਰਾ ਕਰਦੀ ਆ ਸ਼ੁਰੂ ਇੱਥੋਂ ਫਿਰ।
ਕਰੋ ਆਹ ਝੋਟੀ ਤੇ ਕਰੋ ਜੀ।
ਆ ਮਾਰ ਗਿਆ ਰੀ ਕੈਮਰਾ, ਬੱਚਾ ਕੀ ਆ ਗਿਆ ਹੋ ਜਾ ਰਾਜੇ ਬੰਨੇ ਨਾਲ ਕੱਟਾ, ਕੱਟਾ ਵੀ ਨੀਲੀ ਰਾਵੀ ਦੇ ਵਿੱਚ ਆ ਗਿਆ ਹਨਾ।
ਬੱਚਾ ਕੱਟਾ ਵੀਰੇ। ਹਾਂਜੀ ਹਾਂਜੀ
ਤੇ ਆਪ ਵੀ ਝੋਟੀ ਅੱਖਾਂ 'ਚ ਵੀ ਜਵਾਬ ਆ, ਮੱਥੇ 'ਚ ਬੱਲ ਆ ਗਿਆ ਤੇ ਪੂੰਛ ਬੱਲੀ ਆ ਗਈ, ਜਿਵੇਂ ਪਾਕਿਸਤਾਨ ਵਾਲੀਆਂ ਦੀ ਮਾਰਕਿੰਗ ਜੀ ਹੁੰਦੀ ਆ ਉਦਾਂ ਦੀ ਆ ਨਾ।
ਹਾਂਜੀ ਹਾਂਜੀ।
ਸੂਆ ਕਿਹੜਾ ਰਾਜੇ?
ਸੂਆ ਵੀਰੇ ਦੂਜਾ,
ਕਿੰਨੇ ਦਿਨ ਦੀ ਸੂਈ ਆ?
ਸੂਈ ਨੂੰ ਛੇਵਾਂ ਦਿਨ ਹੋ ਗਿਆ, ਪੰਦਰਾਂ ਕਿਲੋ ਬੌਲਾ ਕੰਡੇ ਵਾਲਾ ਇਸ ਟਾਈਮ ਤਿਆਰ ਜੀ, ਤਿਆਰ ਕੰਡੇ ਵਾਲਾ ਬੌਲਾ, ਤਿਆਰ ਕੰਡੇ ਵਾਲਾ ਹੈਗਾ ਤਿਆਰ।
ਹੈਗਾ ਪੰਦਰਾਂ ਕਿਲੋ ਹੈਗਾ,
ਆਪਣੇ ਘਰੇ ਬੰਦਾ ਚਾਰ ਟਾਈਮ ਪੰਜ ਟਾਈਮ ਚੋਕਲ ਜਾਵੇ ਤਸੱਲੀ।
ਘਟਾ ਲਾ ਦੋ ਕਿਲੋ ਹੈ, ਪੰਦਰਾਂ ਕਿਲੋ ਜਖਾ ਦੇਗਾ।
ਉਹ ਮੈਂ ਜਮੇ ਨਹੀਂ ਆ, ਸੋਲਾਂ ਦੇਵਾਂਗੇ, ਸੋਲਾਂ ਦੇਵਾਂਗੇ। ਹਾਂ, ਪੰਦਰਾਂ ਕਿਲੋ ਬੌਲਾ ਤਿਆਰ ਹੈ ਇਸ ਟਾਈਮ, ਚੁਕਾ ਦੇਂਗੇ ਫੁੱਲ ਕੰਡੇ ਲਾ ਦਿਆਂਗੇ।
ਕਹਿੰਦੀ ਬੱਚੇ ਤੇ ਮਾਰ ਕੈਮਰਾ, ਲੋਕ ਐ ਕਹਿਣਗੇ ਵੀ ਯਾਰ ਵੱਧ ਦਿਨ ਦੀ ਸੂਈ ਹੋਈ ਆ। ਬੱਚੇ ਦੀ ਕਰਾ ਤਸੱਲੀ ਪਹਿਲਾਂ, ਬੱਚੇ ਤੇ ਮਾਰ ਕੈਮਰਾ।
ਪੰਜ ਛੇ ਦਿਨ ਦਾ ਬੱਚਾ ਹੈਗਾ।
ਹਾਂ, ਕਿਉਂਕਿ ਕੱਚਾ ਬੱਚਾ ਬਿਲਕੁਲ, ਇੱਥੋਂ ਚੈੱਕ ਕਰ ਸਕਦੇ ਹੋ ਲੂਹੀ ਲਾਈ ਬੱਚੇ ਦੀ। ਪੰਜ ਨਹੀਂ ਚੱਲ ਸੱਤ ਦਾ ਹੋਊਗਾ ਯਾਰ ਇਹ, ਮੰਨ ਲਾ ਦੋ ਦਿਨ ਉੱਤੇ ਮੰਨ ਲਾ।
ਆਹ
ਧੋਰ ਰਾਜੂ ਖੋਲ ਕੇ ਡੰਡਾ ਧਰ ਦੇ ਬੰਨੇ, ਤੋਰ ਖੋਲ ਕੇ। ਵੱਡੀ ਬੁੱਢੀ ਆ ਗਈ ਝੋਟੀ ਫੁੱਲ, ਛੋਟੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ।
ਸਾਰੀਆਂ ਕੁਆਲਟੀਆਂ ਫੁੱਲ ਹੀ ਆ, ਬਸ ਕੱਲਾ ਪੋਪੜਾ ਲਿਆ ਟੁੱਟਿਆ ਕਮੜਾ ਲਾਊ ਧਰਤੀ ਬਾਈ।
ਤੇ ਜਦੋਂ ਤੁਰੂਗੀ ਨਾ ਉਦੋਂ ਹਿਲਾਊਗੀ ਧਰਤੀ ਹੈ ਨਾ, ਇਹ ਧਰਤੀ ਜਿਉਂ ਤੁਰੂਗੀ। ਤੋਰ ਚੋਬਰਾ ਇਹਨੂੰ, ਕੱਦ ਵੀ ਫੁੱਲ ਡਬਲ ਆ ਤੇ ਆਰਡਰ ਕੁਆਲਿਟੀ ਚੈੱਕ ਕਰਾਈ ਗਰੀ, ਉਹ ਨਾੜਾਂ ਨੂੜਾਂ ਲੇਵੇ ਤੇ ਕਿੰਨੀਆਂ ਰੱਖਦੀ ਆ। ਨਾੜਾਂ ਦੇ ਤਾਂ ਉਹੀ ਗੱਲ ਆ ਵੀ ਜਾਲ ਹੀ ਵੱਜੇ ਪਏ ਨੇ ਲੇਵੇ ਤੇ।
ਜਾਲ ਵਜੇ ਬਾਈ ਵੀਹ ਕਿਲੋ ਦੁੱਧ ਦੇਣਾ ਮੈਂ ਇਹਨੇ,
ਪੰਦਰਾਂ ਕਿਲੋ ਅੱਜ ਕੰਡੇ ਦਾ ਹਾਜ਼ਰ, ਵੀਹ ਕਿਲੋ ਦੀ ਓਟ ਤੇ ਆਈ ਹੈ,
ਕੰਡੇ ਦਾ ਹਾਜ਼ਰਾ ਪੰਦਰਾਂ ਕਿਲੋ ਓਟ ਤੇ ਵੀਹ ਕਿਲੋ ਓਟ ਦਾ ਆਪਾਂ ਉੱਨੀ ਕਿਲੋ ਦੀ ਓਟ ਦੇਵਾਂਗੇ।
ਉੱਨੀ ਕਿਲੋ ਦੀ ਗਾਰੰਟੀ ਦੇ ਦਾਂਗੇ।
ਓਟ ਦੇ, ਪਰ ਅਗਲਾ ਸੇਵਾ ਕਰੇ, ਜਿਹੜਾ ਜਾ ਕੇ ਬੰਨ ਕੇ ਕੱਖ ਸਿੱਟੀ ਲਿਆ ਲਿਆ ਕੇ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਇੱਥੋਂ ਗਰੀ ਹੋਰ ਦਿਖਾ ਦੇ ਪਛਾਣ ਵਾਲੇ ਪੱਖ ਤੋਂ, ਘੁਮਾ ਦੇ ਕੇਰਾਂ ਹੋਰ ਬਾਈ, ਘੁਮਾ ਦੇ ਘੁਮਾ ਦੇ। ਤੇ ਵੱਡੀ ਬੁੱਢੀ ਆ ਗਈ ਝੋਟੀ ਫੁੱਲ, ਛੋਟੀ ਨਹੀਂ ਹੈਗੀ, ਫੁੱਲ ਵੱਡੀ ਆ, ਫੁੱਲ ਵਜੂਦ ਆ ਝੋਟੀ ਦਾ। ਲੈ ਚੱਲ ਲੈ ਚੱਲ, ਬੱਚੇ ਕਰਕੇ ਕਰੂਗੀ ਥੋੜਾ ਜਿਹਾ ਘੁਮਾ ਲੈ ਇੱਥੋਂ ਇਹਦਾ, ਕਿਉਂਕਿ ਦੋ ਤਿੰਨ ਬੰਦਿਆਂ ਨੂੰ ਫੜ ਕੇ ਤੋਰਨ ਵਾਲਾ ਸਿਸਟਮ ਆ, ਮੈਂ ਘੋੜਾ ਤੋਰਦੇ ਉਹਨਾਂ ਦੋਨਾਂ ਪਾਸਿਓਂ ਫੜ ਕੇ।
ਆਹ
ਇੱਥੋਂ ਗਰੀ ਵਿਊ ਕਰਕੇ ਆਰਡਰ ਦਿਖਾ ਦੀ, ਹੋ ਜਾਊਗੀ ਪਰਾਂ ਨੂੰ ਆਰਡਰ ਤੇ ਦਿਖਾ ਦੇ ਨਸਾਂ ਨੁਸਾਂ ਕਿੰਨੀਆਂ ਨੇ ਇੱਥੋਂ, ਜਾਲ ਹੀ ਆ ਗਿਆ ਨਸਾਂ ਦਾ।
ਇਹ ਵੀਰੇ ਵੱਡੀ ਬਲੈਰੋ 'ਚ ਹੀ ਜਾਊਗੀ,
ਤੇ ਹੁਣ ਪਿਛਲੇ ਪਾਸਿਓਂ ਦਿਖਾ ਦੇ, ਉਹੀ ਗੱਲ ਆ ਵੀ ਆਰਡਰ ਰੱਖ ਜਾ ਗਾਵਾਂ ਜੋ ਫਿਕਸ ਜਾ ਹਨਾ।
ਫੈਕਸ ਜਮਾ ਪੈ।
ਇੱਥੋਂ ਦਿਖਾ ਕਰੀ ਓਏ, ਇੱਥੋਂ ਦਿਖਾ ਇਹਦੀ ਆਰਡਰ ਕੁਆਲਿਟੀ ਕੈਸੀ ਲੱਗੀ ਲੱਗਿਆ, ਬਿਲਕੁਲ ਫਿਕਸ ਆ। ਨਾੜਾਂ ਨੂੜਾਂ ਦਿਖਾ ਦੇ ਉਰੋਂ, ਨਾੜਾਂ ਨੂੜਾਂ ਦੇ ਜਾਲ ਹੀ ਆ ਗਏ। ਤੇ ਇੱਥੋਂ ਝੋਟੀ ਦਾ ਕੱਦ ਕਾਠ ਦਾ ਆਈਡੀਆ ਕਰਾਏ ਤੇ ਚੜਾਈ ਦੇ ਗੱਲਬਾਤ ਕਰਾ ਦੀ। ਦਮਾਨ ਬੈੱਡ ਜਿੰਨੀ ਚੌੜੀ ਆ ਗਈ ਉੱਤੋਂ, ਤੇ ਵੱਡੀ ਬੁੱਢੀ ਵਾਲਾ ਕੋਈ ਲੇਖਾ ਨਹੀਂ, ਨੇੜੇ ਲਾ ਕੇ ਉੱਤੇ ਵੀ ਘੁਮਾ ਦੇ ਗਿਰਾਂ ਕੈਮਰਾ, ਲੰਬੀ ਲੰਬੀ ਵੀ ਕਰਾ ਦੇ ਟੈਸਟ। ਮੈਨੂੰ ਪਤਾ ਵੀ ਕਿਉਂਕਿ ਚੰਗੀ ਕੀਮਤ ਵਾਲੀ ਝੋਟੀ ਆ, ਚੰਗੇ ਰੁਪਈਏ ਲਾਉਣੇ ਨੇ ਕਿਸੇ ਭਰਾ ਨੇ।
ਉਹੀ ਗੱਲ ਆ ਵੀ ਆਪਣਾ ਫਰਜ਼ ਆ ਹਰੇਕ ਪੱਖ ਤੋਂ ਦਿਖਾ ਦਈਏ। ਬੱਚੇ ਨੀਲੀ ਰਾਵੀ ਦੇ ਬਾਲੇ ਚੰਗੇ ਪਾਈ ਜਾਊਗੀ ਅੱਗੇ।
ਬੜਾ ਚੰਗੇ ਵੀਰੇ, ਇਹਨੇ ਦੋ ਤਿੰਨ ਰੱਖਣਾ ਕੋਈ ਲੋੜ ਨਹੀਂ, ਇੱਕ ਮੈਂ ਰੱਖੇ ਕੱਲੀ ਬਸ, ਨਜ਼ਾਰੇ ਲਿਆ ਦੂਗੀ।
ਠੀਕ ਆ ਗੱਲ। ਪੰਦਰਾਂ ਹੈਗਾ, ਮੈਂ ਬਾਰ-ਬਾਰ ਤਾਂ ਪੁੱਛਦਾ ਤੈਨੂੰ।
ਪੰਦਰਾਂ ਵੀਰੇ ਕੰਡੇ ਵਾਲਾ ਪੰਦਰਾਂ ਹੈ, ਸੋਲਾਂ ਕੰਡੇ ਤਲਾਵਾਂਗੇ।
ਤੁਲਮਾ।
ਹਾਂ, ਲੀਟਰ ਦਾ ਅਠਾਰਾਂ ਨਹੀਂ ਭਰ ਦੂਗੀ।
ਠੀਕ ਆ ਗੱਲ।
ਹਾਂ, ਇਹ ਰਾਜੂ ਵੀ ਹੰਬ ਗਿਆ ਚੁੰਦਾ।
ਉੱਨੀ ਕਿਲੋ ਦੀ ਗਾਰੰਟੀ ਦੇ ਦੇਗਾ?
ਉੱਨੀ ਕਿਲੋ ਗਾਰੰਟੀ ਦੇਵਾਂਗੇ ਫੁੱਲ ਬਾਈ।
ਮੈਂ ਇਹ ਤਾਂ ਨਹੀਂ ਲੱਗੀ।
ਮੈਂ ਇਹਦਾ ਯਾਰ ਛੇ ਦਿਨ ਸੂਈ ਨੂੰ ਹੋਏ, ਜਵਾਕ ਆ ਤੂੰ ਯਾਰ।
ਠੀਕ ਆ ਗੱਲ।
ਛੇ ਦਿਨ ਪੈ ਵੀਰੇ ਇੱਕ ਪੈ ਲੱਖ ਪੈਂਹਠ ਹਜ਼ਾਰ ਰੁਪਏ ਲਵਾਂਗੇ, ਸੱਠ ਦੀ ਦੇ ਦਾਂਗੇ
ਪੈਸੇ ਕਿੰਨੇ ਲਵੇਂਗਾ ਇਹਦੇ ਫਿਰ? ਇੱਕ ਲੱਖ ਤੇ ਪੈਂਹਠ ਹਜ਼ਾਰ ਮੁੱਲ ਆ, ਇੱਕ ਸੱਠ ਦੀ ਦੇਣੀ ਆ।
ਤੇ ਇੱਕ ਸੱਠ ਦੀ ਦੇਵਾਂਗੇ।
ਤੇ ਹੋਰ ਕੋਈ ਗੁੰਜਾਇਸ਼ ਮਾੜੀ ਮੋਟੀ ਮਾ ਹੈਂ ਦੇਖ ਲਾ।
ਨਹੀਂ ਹੋਰ ਗੁੰਜਾਇਸ਼ ਨਹੀਂ ਹੋਣੀ ਵੀਰੇ, ਹੋਰ ਨਹੀਂ ਗੁੰਜਾਇਸ਼ ਹੋਣੀ। ਬੜਾ ਮਾਣ ਆ ਮੈਂ ਤੇ ਮੈਨੂੰ ਯਾਰ।
ਠੀਕ ਆ ਗੱਲ। ਇਹ ਬਾਈ ਕਹਿੰਦਾ ਦੇ ਦਾਂਗੇ ਇੱਕ ਲੱਖ ਤੇ ਸੱਠ ਹਜ਼ਾਰ ਦੀ, ਇੱਕ ਪੈਂਹਠ ਇਹਦਾ ਮੁੱਲ ਆ। ਤੇ ਹੁਣ ਮਾਰ ਗਰੀ ਕੈਮਰਾ ਦੋ ਨੰਬਰ ਵਾਲੀ ਝੋਟੀ ਦੀ। ਧੋਰ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਰਾਜੇ?
ਇਹ ਵੀਰੇ ਤੀਜੇ ਸੂਏ ਆ, ਚੌਥਾ ਲਾ ਲਓ ਤੀਜਾ ਲਾ ਲਓ, ਹੁਣ ਵਿੱਚ ਤਾਂ ਆਪਾਂ ਬੜੇ ਨਹੀਂ।
ਤੀਜਾ ਸੂਆ,
ਹਾਂ, ਮਾਲਕਾਂ ਨੇ ਤੀਜਾ ਆਖਿਆ, ਆਪਾਂ ਚੌਥਾ ਲਾ ਲਓ ਯਾਰ।
ਚੌਥਾ ਘੱਟੋ ਘੱਟ ਹੋਊਗੀ, ਤੀਜਾ ਤਾਂ ਨਹੀਂ ਹੈਗੀ।
ਹਾਂ ਹੋਊਗਾ ਵੀਰੇ।
ਹਾਂ, ਹਾਈਟ ਆ ਗਈ ਮੀਡੀਅਮ, ਪਰ ਉਹ ਬਰੀਕ ਚਮੜੇ ਚ ਆ ਗਈ ਬਿਲਕੁਲ।
ਬਰੀਕ ਚਮੜੀ ਆ,
ਆ ਸਿੰਗ ਜਿੱਦਾਂ ਮਰਜ਼ੀ ਲਾ ਲਓ ਵੀ ਖੁੱਲਾ ਹੈਗਾ ਤੁਹਾਡੇ ਸਾਹਮਣੇ ਆ ਸਿੰਗ, ਪਰ ਉਦਾਂ ਦੁੱਧ ਵਾਲੀ ਝੋਟੀ ਆ।
ਖੁੱਲਾ ਸਿੰਘ ਵੀਰੇ।
ਕਿੰਨੇ ਦਿਨ ਦਾ ਸੂਆ ਰਾਜੇ?
ਇਹਨੂੰ ਰੀਜਨਲ ਪੰਜਵਾਂ ਦਿਨ ਹੋ ਗਿਆ ਵੀਰੇ ਸੂਈ ਨੂੰ ਅੱਜ।
ਇਹਦੇ ਨਾਲ ਵੀ ਕੱਟਾ ਹਨਾ।
ਕੱਟਾ ਕੱਟਾ
ਪੰਜਾਂ ਦਿਨਾਂ ਦੀ ਸੂਈ ਕੋਲੇ ਹਾਜ਼ਰ ਕਿੰਨਾ ਹੈਗਾ?
ਦਸ ਕਿਲੋ ਬੋਲਾ ਵੀਰੇ, ਤਿਆਰ ਆ ਜਮਾ।
ਕਿੰਨਾ ਦੁੱਧ ਪਾ ਸਕਦੀ ਹੈ?
ਦੁੱਧ ਪਾ ਦੂ ਵੀਰੇ ਤੇਰਾਂ ਚੌਦਾਂ ਕਿਲੋ। ਹਾਂ, ਆਰਾਮ ਨਾਲ ਪਾ ਦੂਗੀ।
ਤੇਰਾਂ ਚੌਦਾਂ ਕਿਲੋ, ਦਸ ਕਿਲੋ ਹਾਜ਼ਰ ਹੈ।
ਦਸ ਕਿਲੋ ਹਾਜ਼ਰ ਆ ਜੀ।
ਚੋਣ ਚਵਾਉਣ ਦੀ ਕਿਵੇਂ ਹੈ?
ਚੋਣ ਚਵਾਉਣ ਦੀ ਇੱਕ ਨੰਬਰ ਆ ਵੀਰੇ, ਹੱਥ ਨਾਲ ਲੱਗ ਬੰਦਾ।
ਇਹ ਇੱਕ ਨੰਬਰ ਵਾਲੀ ਦਿਖਾਈ ਜਿਹੜੀ ਵੱਡੀ, ਚੋਣ ਦੀ ਠੰਡੀ,
ਉਹ ਵੀ ਇੱਕ ਨੰਬਰ ਆ ਵੀਰੇ। ਚੋਣ ਦੀਆਂ ਸਾਰੀਆਂ ਝੋਟੀਆਂ ਆਪਣੀਆਂ ਸੌ ਦੀਆਂ ਸੌ ਹੀ ਆ ਜੀ, ਪੂਰੀਆਂ ਪੂਰੀਆਂ ਜੀ।
ਪੋਲੀਆਂ ਨੇ ਥੱਲੋਂ, ਸ਼ਰਲਾ ਛਿੱਟਾ ਟਾਈਟ ਟਾਈਟ, ਥਣ ਵੱਧ ਘੱਟ ਕੋਈ, ਸੌ ਦੀ ਸੌ ਹਰੇਕ ਪੱਖ ਤੋਂ।
ਪੂਰਾ ਆਪਣੇ ਯਾਰ ਪਤਾਰਾ ਮਾਰ ਕੇ ਦਿਖਾ, ਕੋਈ ਗਾਰੰਟੀ ਆਪਣੀ ਫੁੱਲ ਵੀਰੇ, ਸੌ ਦੀ ਸੌ ਇੱਕ ਪਾਸੇ ਹੋ ਵੀਰੇ।
ਇਹਦੇ ਪੈਸੇ ਕਿੰਨੇ ਲਵਾਂਗੇ ਝੋਟੀ ਦੇ?
ਇਹਦਾ ਮੁੱਲ ਵੀਰੇ ਹੈਗਾ ਪਚਾਨਵੇਂ ਹਜ਼ਾਰ ਰੁਪਈਆ।
ਝੋਟੀ ਆ ਗਿਆ ਸੱਜਣ ਕਹਿੰਦੇ ਨੇ ਇਹਦੇ ਮੱਝ ਮੱਝਾਂ ਚ ਆ ਗਈ।
ਮੱਝ ਪਚਾਨਵੇਂ ਹਜ਼ਾਰ ਮੁੱਲ ਆ, ਤਰਾਨਵੇਂ ਹਜ਼ਾਰ ਦੇ ਦਾਂਗੇ,
ਤਰਾਨਵੇਂ ਦੀ ਦੇ ਦਾਂਗੇ, ਹਜ਼ਾਰ ਉਹ ਚ ਹੋਰ ਛੱਡ ਦਾਂਗੇ।
ਛੱਡ ਦਾਂਗੇ ਯਾਰ, ਬਾਨਵੇਂ ਦੇ ਦਾਂਗੇ ਯਾਰ, ਕੋਈ ਗੱਲ ਨਹੀਂ।
ਠੀਕ ਹੈ ਗੱਲ। ਤੇ ਹੁਣ ਮਾਰ ਗਰੀ ਤਿੰਨ ਨੰਬਰ ਵਾਲੀ ਮੱਝ ਤੇ ਧੋਰ ਬਈ ਖੋਲ ਕੇ। ਹੁਣ ਖੋਲ ਲਿਆ ਤਿੰਨ ਨੰਬਰ ਵਾਲੀ। ਇਹਦਾ ਸੂਆ ਕਿਹੜਾ ਰਾਜੇ?
ਇਹ ਤੀਜੇ ਸੂਏ ਵੀਰੇ ਰੇ ਨਾਲ ਗੱਬਣਾ, ਗਰੰਟੀ ਉਹਦੀ ਬਹੁਤ ਆ ਬਾਈ।
ਤੀਜਾ ਸੂਆ, ਗੱਭਣ ਹੈਗੀ, ਥਣ ਕੱਲਾ ਕੱਲਾ ਨਾ।
ਥਣ ਕੱਲਾ ਕੱਲਾ, ਦੁੱਧ ਹੀ ਬਹੁਤ ਓਟ ਆਈ ਆਪਾਂ ਨੂੰ, ਗਾਂ ਪਰਮਾਤਮਾ ਨੂੰ ਪਤਾ।
ਠੀਕ ਹੈ ਗੱਲ। ਹਾਂ, ਦੁੱਧ ਦੀ ਬਾਈ ਕਹਿੰਦਾ ਚੰਗੀ ਦੁੱਧ ਦੀ ਓਟ ਤੇ ਆਈ ਆ ਮੱਝ ਇਹ। ਸੂਆ ਤੀਜਾ, ਦਿਨ ਕਿੰਨੇ ਕੱਢਦੀ ਆ ਰਾਜੇ?
ਦਿਨ ਵੀਰੇ ਦੋ ਚਾਰ ਦਿਨ ਲਊਗੀ, ਬਾਹਲੇ ਨਹੀਂ ਲੈਂਦੀ।
ਦੋ ਚਾਰ ਦਿਨ ਕੱਢ ਦੂ।
ਹਾਂ ਹਾਂ, ਥੱਲੇ ਪੂਰੀ ਸਾਹ ਬਟਨ ਵਾਲਾ ਲੇਵਾ
ਆ ਥੱਲੇ ਦੀ ਸਾਫ ਆ ਨਾ। ਠੀਕ ਹੈ ਗੱਲ। ਆ ਥੱਲੇ ਦੀ ਆ ਗਈ ਪੂਰੀ ਸਾਫ ਤੇ ਚਮੜਾ ਵੀ ਬਿਲਕੁਲ ਪਤਲਾ ਆ ਗਿਆ। ਤੇ ਬਾਕੀ ਕਈ ਭਰਾ ਕਹਿੰਦੇ ਨੇ ਵੀ ਪਸ਼ੂਆਂ ਦੀ ਇਦਾਂ ਹੀ ਤਾਰੀਫ ਕਰਦੇ ਰਹੇ ਨੇ, ਕਿਉਂਕਿ ਬਾਈ ਸਾਡਾ ਕੰਮ ਹੁੰਦਾ ਪਸ਼ੂ ਦਿਖਾਉਣਾ ਤੇ ਤੁਹਾਡਾ ਕੰਮ ਹੁੰਦਾ ਬਈ ਆਪਦੀ ਸਮਝ ਨਾਲ ਲੈਣਾ ਵੀ ਆਪਣੇ ਘਰੇ ਚੌਦਾਂ ਕੱਢੂ, ਪੰਦਰਾਂ ਕੱਢੂ ਜਾਂ ਦਸ ਕੱਢੂ।
ਆ, ਤਾਂ ਸਮਝਣਾ ਲੈਣਾ, ਦੇਖ ਕੇ ਲੈਣਾ। ਐਵੇਂ ਅੰਦਰ ਬੈਠੇ ਤੇ ਫੋਨ ਲਾ ਕੇ ਮੈਂ ਭੇਜ ਦੇ, ਮੈਂ ਦੇ ਦੇ, ਪੈਸੇ ਪਾ ਦੇਣਾ, ਉਹ ਗੱਲ ਨਾ ਕਰੇ ਵੀਰ ਮੇਰਾ। ਇੱਥੇ ਮੇਰੇ ਕੋਲ ਮੌਕੇ ਤੇ ਆ ਕੇ ਚੈੱਕ ਕਰਕੇ ਜਾਵੇ ਵੀਰੇ, ਹਾਂ ਤਸੱਲੀ ਕਰਕੇ।
ਆਪਦਾ ਚੈੱਕ ਕਰਕੇ ਆਪਦੀ ਤਸੱਲੀ ਨਾਲ ਪਸ਼ੂ ਲੈ ਕੇ ਜਾਵੇ। ਇਹਦੇ ਰਾਜੇ ਕਿੰਨੇ ਪੈਸੇ ਲਵਾਂਗੇ ਫਿਰ?
ਇਹਦਾ ਵੀਰੇ ਮੁੱਲ ਇੱਕ ਅੱਠ ਆ, ਇੱਕ ਪੰਜ ਦੀ ਦੇਵਾਂਗੇ
ਇੱਕ ਲੱਖ ਤੇ ਪੰਜ ਹਜ਼ਾਰ ਦੀ ਦੇ ਦਾਂਗੇ।
ਦੇਵਾਂਗੇ।
ਇਹ ਬਾਈ ਕਹਿੰਦਾ ਇੱਕ ਪੰਜ ਦੀ ਹੋ ਜੂ। ਤੇ ਹੁਣ ਮਾਰ ਗਰੀ ਫਿਰ ਕੈਮਰਾ
ਹੁਣ ਜਿਹੜਾ ਭਰਾ ਆਪਣੀ ਰੋਡ ਤੇ ਲਊਗਾ, ਜਿੰਨੀ ਗੱਲ ਕਹਾਂਗੇ ਫੋਨ ਤੇ ਗੱਲ ਹੋਊਗੀ ਉਨੀ ਹੋਊਗੀ, ਉਦੋਂ ਉਨੀ ਨਿਕਲਦੀ ਆ ਵਾਪਸ ਕਰਾਵਾਂਗੇ, ਰਸਾਨੇ ਖਰਚਾ ਦੇਵਾਂਗੇ ਆਪਾਂ, ਵਾਪਸ ਕਰਾਵਾਂਗੇ ਵੀਰੇ।
ਵਾਪਸ ਵੀ ਕਰਾ ਲਾਂਗੇ। ਮਾਰ ਚਾਰ ਨੰਬਰ ਵਾਲੀ ਦੇ ਕੈਮਰਾ। ਆ ਬੱਚੀ ਪਿਛਲੀ ਵੀਡੀਓ 'ਚ ਵੀ ਪਾਈ ਤੀ ਰਾਜੇ।
ਇਹ ਵੀਰੇ ਪਿਛਲੀ ਵੀਡੀਓ ਚ ਪਾਈ ਸੀ ਬੱਸੀ, ਆਪਾਂ ਆਖੇ ਢਾਈ ਮਹੀਨੇ ਗੱਭਣ ਬੈੜ ਆਪਾਂ ਵੇਚਤੀ।
ਤੋਰ ਬਾਈ ਖੋਲ ਕੇ। ਠੀਕ ਹੈ ਜੀ।
ਆਪਾਂ ਡਾਕਟਰ ਨੇ ਬੁਲਾਇਆ, ਡਾਕਟਰ ਕਹਿੰਦਾ ਵੀ ਜੇ ਤਾਂ ਹੈਗੀ ਦੋ ਮਹੀਨਿਆਂ ਦੀ ਫਿਰ ਤਾਂ ਹੈਗੀ ਗੱਭਣ, ਜੇ ਢਾਈਆਂ ਮਹੀਨਿਆਂ ਦੀ ਫਿਰ ਆਪਾਂ ਕੋਈ ਕਹਿ ਨਹੀਂ ਸਕਦੇ।
ਹੂੰ ਹੂੰ ਠੀਕ ਹੈ।
ਆਪਾਂ ਫਿਰ ਉਹ ਬਾਈਆਂ ਨੂੰ ਵਾਪਸ ਕਰਾ ਲਈ ਬਾਈ, ਲੈ ਗਏ ਸੀਗੇ ਇੱਥੋਂ ਆਪਣੇ ਕੋਲੋਂ।
ਕਿੰਨੇ ਟਾਈਮ ਦੀ ਗੱਭਣਾ ਹੁਣ?
ਹੁਣ ਵੀਰੇ ਉਹ ਦੋ ਦਿਨ ਡਾਕਟਰ ਦੇ ਸਿਆਣਾ, ਅੱਜ ਦੋ ਦਿਨ ਸੱਤ ਅੱਠ ਦਿਨ ਦੀ ਹੋ ਗਈ।
ਦੋ ਮਹੀਨੇ, ਦੋ ਦਿਨ ਨਹੀਂ, ਦੋ ਮਹੀਨੇ ਹੋ ਗਏ, ਦੋ ਮਹੀਨੇ ਸੱਤ ਅੱਠ ਦਿਨ ਦੀ।
ਦੋ ਮਹੀਨੇ, ਦੋ ਮਹੀਨੇ ਹਾਂ। ਹੁਣ ਬਾਈ ਵਾਲਾ ਕੋਈ ਆਪਦੀ ਸਮਝਣਾ, ਗੱਭਣ ਮੰਨ ਕੇ ਲੈ ਜੇ, ਖਾਲੀ ਮੰਨ ਕੇ ਲੈ ਜੇ।
ਨਹੀਂ ਖਾਲੀ ਨਹੀਂ ਫਿਰ, ਜੇ ਦੋ ਮਹੀਨੇ ਦਸ ਦਿਨ ਦੀ ਗੱਭਣ ਕੀ ਆ?
ਨਹੀਂ ਦੋ ਆਪਾਂ ਚੈੱਕ ਕਰਨਾ ਪਹਿਲਾਂ, ਆਪਾਂ ਢਾਈ ਮਹੀਨੇ ਦੀ ਆਖੇ ਜੋ ਡਾਕਟਰ ਨੇ ਚੈੱਕ ਕੀਤੀ, ਕਹਿੰਦਾ ਜਿੱਦਾਂ ਦੋ ਮਹੀਨਿਆਂ ਦੀ ਫਿਰ ਤਾਂ ਗੱਭਣ, ਜੇ ਵੱਧ ਘਾਟਾ ਫਿਰ ਆਪਾਂ ਕੁਛ ਕਹਿ ਨਹੀਂ ਸਕਦੇ।
ਹਾਂ, ਨਹੀਂ ਦੋ ਮਹੀਨੇ ਦੀ ਤਾਂ ਹੈਗੀ, ਉਰੋਂ ਚੈੱਕ ਕਰਾ ਕੇ ਦੇ ਦੇਗਾ?
ਹਾਂ, ਦੋ ਮਹੀਨੇ ਦੀ ਹੈਗੀ ਵੀਰੇ। ਉਰੇ ਮੇਰੇ ਘਰੋਂ ਚੈੱਕ ਕਰਕੇ ਜਾਵੇ ਯਾਰ।
ਠੀਕ ਹੈ ਗੱਲ। ਬਾਈ ਕਹਿੰਦਾ ਉਰੋਂ ਚੈੱਕ ਕਰਾ ਕੇ ਤੁਸੀਂ ਲੈ ਜਿਓ, ਕਿਉਂਕਿ ਬਾਅਦ ਵਾਲਾ ਸੀਨ ਉਹੀ ਹੁੰਦਾ ਵੀ ਵੀ ਬਾਅਦ ਵਾਲਾ ਦਿੱਕਤ ਨਾ ਕਰਿਆ ਕਰੋ।
ਆਹ
ਪਰ ਚੋ ਬੱਚੀ ਨੂੰ ਚੰਗੀ ਬਹੁਤ ਆ ਗਈ ਜਾਤ ਨਸਲ ਚ ਨਾ।
ਬੱਚੀ ਚੰਗੀ ਬਹੁਤਾ, ਦੁੱਧ ਵੀ ਵੀਰੇ ਬਾਰਾਂ ਕਿਲੋ ਹੋਊਗਾ ਇਸ ਟਾਈਮ ਤਿਆਰ ਇਹਦੇ ਥੱਲੇ।
ਰੋਕ ਲੈ ਇੱਕ ਮਿੰਟ।
ਹਾਂ, ਉਹਦੇ ਦਸ ਕਿਲੋ ਸੀਗਾ, ਹੁਣ ਮੀਂਹ ਪੈ ਗਿਆ ਇੱਕ ਮੀਂਹ ਨਾਲ ਉਹਦੇ ਰਬੜਾਂ ਨੂੰ ਵਾਧੀ ਆ।
ਬਾਰਾਂ ਕਿਲੋ ਦੁੱਧ ਤਿਆਰੀ ਆ। ਠੀਕ ਹੈ, ਠੀਕ ਹੈ, ਲੈ ਚੱਲ ਬਾਈ। ਬਾਰਾਂ ਕਿਲੋ ਦੁੱਧ ਬਾਈ ਕਹਿੰਦਾ ਹਾਜ਼ਰ ਆ। ਚੋਣ ਚਵਾਉਣ ਦੀ ਕਿਵੇਂ ਰਾਜੂ?
ਚੋਣ ਚੋਣ ਦੀ ਇੱਕ ਨੰਬਰ ਆ ਵੀਰੇ, ਸੌ ਦਾ ਸੌ ਆ।
ਸੌ ਦਾ ਸੌ। ਸੂਆ ਕਿਹੜਾ ਸੂੰਦੀ ਅੱਗੇ?
ਸੂਆ ਦੂਜੇ ਸੂਏ ਲਈ ਬਣਾਈ,
ਠੀਕ ਹੈ ਗੱਲ ਆ। ਦੂਜੇ ਸੂਆ ਸੂਣਾ, ਕਿਉਂਕਿ ਥੋੜਾ ਜਿਹਾ ਪੱਕਾ ਮੰਨਦੀ ਆ ਉਰੇ ਨਾ, ਆ ਕੱਚੇ 'ਚ ਜਾ ਕੇ ਗਾਵਾਂ ਖੁਸ਼ ਹੋ ਜਾਂਦੇ ਨੇ, ਪਰ ਉਦਾਂ ਗਾਂ ਚੰਗੀ ਆ, ਤਾਜੀ ਦਾ ਰਿਕਾਰਡ ਚੰਗਾ ਇਹਦਾ।
ਪੱਕਾ ਮੰਨਦੀ ਵੀਰੇ। ਚੰਗਾ ਵੀਰੇ।
ਇਹਦੇ ਪੈਸੇ ਕਿੰਨੇ ਲਵੇਂਗਾ ਫਿਰ ਅੱਜ?
ਇਹਦਾ ਵੀਰੇ ਸੈਂਤੀ ਹਜ਼ਾਰ ਮੁੱਲ ਆ, ਪੈਂਤੀ ਹਜ਼ਾਰ ਦੇ ਦਾਂਗੇ ਯਾਰ, ਦੇ ਦਿਆਂਗੇ ਯਾਰ।
ਪੈਂਤੀ ਦੀ ਆਪਾਂ ਇਹ ਦੇ ਦਾਂਗੇ। ਦੋ ਮਹੀਨੇ ਨੌ ਦਿਨ ਦੀ ਗੱਭਣ ਆ, ਬਾਰਾਂ ਕਿਲੋ ਦੁੱਧ ਆ,
ਹਾਂ ਹਾਂ ਬਾਰਾਂ ਬੰਦਾ ਡਾਕਟਰ ਆਪਦਾ ਲਿਆਵੇ, ਚੈੱਕ ਕਰਕੇ ਜਾਵੇ ਇੱਥੇ।
ਚੈੱਕ ਕਰਾ ਕੇ ਲੈ। ਠੀਕ ਆ ਗੱਲ। ਨੰਬਰ ਬੋਲ ਦੇ ਬਾਈ ਤੇਰਾ।
ਬਾਅਦ ਚ ਆਪਾਂ ਲੰਬ ਲਾਂਭਾ ਨਹੀਂ ਲੈਣਾ। ਪਚਾਨਵੇਂ ਨੌ ਸਤਾਈ ਤਿਹੱਤਰ ਛੇ ਅਠਾਨਵੇਂ, ਸਤਾਈ ਤਿਹੱਤਰ ਛੇ ਅਠਾਨਵੇਂ।
ਪਚਾਨਵੇਂ ਨੌ ਸੌ ਸਤਾਈ ਤਿਹੱਤਰ ਛੇ ਸੌ ਅਠਾਨਵੇਂ। ਪਸ਼ੂ ਬਾਈ ਕੋਲੋਂ ਤਿੰਨ ਮੱਝਾਂ ਦਿਖਾਤੀਆਂ, ਇੱਕ ਦਿਖਾਤੀ ਬੈੜ ਆ।
ਉਰੇ ਆ, ਮੈਂ ਫੇਰ ਦਿਖਾ ਦੇ ਇੱਕ ਵਾਰੀ ਯਾਰ ਇਹਨੂੰ, ਕੱਢੀ ਬਾਹਰ ਮਾਰਿਆ ਰਾਜਪਾਲ।
ਧੋਰ ਦੇ ਰਾਜੂ ਕੇਰਾਂ ਹੋਰ ਘਰ ਦੇ ਰਾਜੀ ਦੀ ਤਮੰਨਾ ਪੂਰੀ।
ਇਹਦਾ ਰੂਹ ਹੀ ਬੜੀ ਹੋਸ਼ ਆ ਦਿੱਤਾ ਯਾਰ,
ਠੀਕ ਆ ਗੱਲ ਆ। ਚੰਗੀ ਚੀਜ਼ ਨਾਲ ਰੂਹ ਖੁਸ਼ ਹੋ ਜਾਂਦੀ ਆ।
ਚੰਗੀ ਚੀਜ਼ ਨਾਲ ਹੁੰਦੀ ਆ ਰੂਹ ਹੋਣਾ।
ਚੋਣ ਚਵਾਉਣ ਦੀ ਗਾਰੰਟੀ ਆ।
ਪੂਰੀ ਗਾਰੰਟੀ ਆ ਵੀਰੇ। ਕੱਲ ਇੱਕ ਝੋਟੀ ਸੀ ਬੜੀ ਚੰਗੀ ਹੋਰ, ਮੈਂ ਨਾ ਵੀਰੇ ਚਵਾ ਦਾ ਸੋਲਾਂ ਕਿਲੋ ਚਵਾਵਾਂਗੇ ਯਾਰ।
ਮੈਂ ਕੇਰਾਂ ਹੋਰ ਪੁੱਛਦਾ ਰਾਜੇ ਤੈਨੂੰ ਵੀ ਪੰਦਰਾਂ ਕਿਲੋ ਬੋਲਾ ਚਵਾ ਦੇਗਾ? ਠੀਕ ਆ ਗੱਲ। ਲੈ ਚੱਲ, ਲੈ ਚੱਲ, ਬੋਚ ਕੇ ਲੈ ਚੱਲ, ਪਰੇਸ਼ਾਨ ਨਹੀਂ।
ਪੂਰੀ ਕੱਲ ਇੱਕ ਝੋਟੀ ਆਈ ਸੀਗੀ, ਬੰਦੇ ਮੇਰੇ ਮਗਰ ਹੀ ਆ ਗਏ।
ਠੀਕ ਹੈ,
ਉਹਨਾਂ ਨੂੰ ਮੈਂ ਕਿਹਾ ਵੀ ਦੁੱਧ ਹੈਗਾ ਚੌਦਾਂ ਕਿਲੋ, ਕਹਿੰਦੇ ਬਾਰਾਂ ਕਿਲੋ ਮੰਨ ਕੇ ਲੈਣਾ। ਮੈਂ ਨੇ ਚੌਦਾਂ ਕਿਲੋ। ਕੱਲ ਹੱਥ ਨੇ ਪੰਜ ਵਜੇ ਚੋਈ, ਅੱਜ ਸਵੇਰੋਂ ਆਏ ਹੋ ਸਾਢੇ ਪੰਜ ਛੇ ਵਜੇ, ਸਾਢੇ ਅੱਠ ਕਿਲੋ ਮੈਂ ਦੁੱਧ ਕੱਢਤਾ।
ਠੀਕ ਹੈ, ਠੀਕ ਹੈ ਗੱਲ,
ਤੇ ਬੰਦੇ ਨੂੰ ਮੈਂ ਕਿਹਾ ਦੁਬਾਰਾ ਫਿਰ ਚੋਲੋ, ਕਹਿੰਦੇ ਬਾਈ ਚੋਣੀ ਨਹੀਂ।
ਠੀਕ ਹੈ ਗੱਲ।
ਤੇ ਇੰਨੀ ਚੰਗੀ ਝੋਟੀ ਸੀ,
ਨਹੀਂ ਨਹੀਂ ਮਾਰਨਾ ਮਾਰਨਾ ਲੈ ਆਈ ਬੂਟ। ਕੱਦ ਬੈੱਡ ਵੀ ਫੁੱਲ ਡਾਵਲਾ ਤੇ ਬਾਕੀ ਤੁਹਾਡੇ ਸਾਹਮਣੇ ਆ ਯਾਰ ਚੀਜ਼ ਜਿੰਨੀ ਕੁ ਵੀ ਹੈਗੀ ਆ, ਮੈਂ ਦਿਖਾਤੀ ਤੁਹਾਨੂੰ ਆ।
ਬਾਕੀ ਦੇ ਨਾੜਾਂ ਨੂੜਾ ਬਹੁਤ ਆ, ਦਿਖਾਤੀ।
ਬਾਕੀ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਇਹਨਾਂ ਚਾਰੇ ਪਸ਼ੂਆਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਰਹਿ ਜਾਓ ਖਰੀਦ ਕੇ। ਧੰਨਵਾਦ।